ਇਹ ਜੋ ਤਸਵੀਰਾਂ ਤੁਸੀਂ aone punjabi tv ਤੇ ਦੇਖ ਰਹੇ ਹੋ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਜੀ ਹਾਂ, ਦੱਸ ਦਈਏ ਬੱਸੀ ਪਠਾਣਾ ਦੇ ਵਿੱਚ ਚੱਲ ਰਹੀ ਹੈ ਸ਼੍ਰੀ ਨਰਾਇਣ ਨਮਕੀਨ ਫੈਕਟਰੀ, ਜਿੱਥੇ ਕਿ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਅਸੀਂ ਅਕਸਰ ਹੀ ਬਾਜ਼ਾਰਾਂ ਦੇ ਵਿੱਚ ਮਠਿਆਈ ਦੇ ਬਜਾਏ ਨਮਕੀਨ ਖਰੀਦਣਾ ਪਸੰਦ ਕਰਦੇ ਹਾਂ। ਉੱਥੇ ਹੀ ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਕੀਤਾ ਜਾ ਰਿਹਾ ਹੈ ਖਿਲਵਾੜ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਫੈਕਟਰੀ ਅੰਦਰ ਪਾਏ ਗੰਦੇ ਤੇਲ ਦੇ ਡਰਮ ਅਤੇ ਫੈਕਟਰੀ ਅੰਦਰ ਦੀਆਂ ਤਸਵੀਰਾਂ। ਜਦੋਂ ਇਸ ਪੂਰੇ ਮਾਮਲੇ ਦੇ ਬਾਰੇ ਫੈਕਟਰੀ ਦੇ ਮਾਲਕ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਇੱਥੋਂ ਟਲਦਾ ਹੋਇਆ ਦਿਖਾਈ ਦਿੱਤਾ ਤੇ ਆਪਣਾ ਪਿੱਛਾ ਛੁਡਾਉਂਦਾ ਹੋਇਆ ਵੀ ਉਸਨੇ ਕਿਹਾ ਕਿ ਮੈਂ ਦੀਵਾਲੀ ਤੋਂ ਬਾਅਦ ਆਪਣੀ ਫੈਕਟਰੀ ਬੰਦ ਕਰ ਦੇਣੀ ਹੈ। ਕਈ ਸਾਲਾਂ ਤੋਂ ਇਹ ਫੈਕਟਰੀ ਇਸੇ ਤਰ੍ਹਾਂ ਚੱਲ ਰਹੀ ਹੈ। ਫੂਡ ਇੰਸਪੈਕਟਰ ਦਾ ਇਸ ਫੈਕਟਰੀ ਵੱਲ ਧਿਆਨ ਨਹੀਂ ਜਾਂ ਕੋਈ ਸੈਟਿੰਗ ਹੈ ਜਾਂ ਫਿਰ ਫੂਡ ਇੰਸਪੈਕਟਰ ਦੇ ਸ਼ਹਿ ਉੱਪਰ ਚੱਲ ਰਹੀ ਹੈ ਸ਼੍ਰੀ ਨਰਾਇਣ ਨਮਕੀਨ ਫੈਕਟਰੀ, ਜਦੋਂ ਕਿ ਗੰਦੇ ਤੇਲ ਨਾਲ ਬਣਿਆ ਇੰਨਾ ਸਮਾਨ ਮਾਰਕੀਟ ਵਿੱਚ ਇਸੇ ਤਰ੍ਹਾਂ ਸੇਲ ਹੋਣ ਦੇ ਲਈ ਜਾਵੇਗਾ। aone punjabi tv ਬਹੁਤ ਜਲਦ ਫੈਕਟਰੀਆਂ ਨੂੰ ਪਰਮਿਸ਼ਨ ਦੇਣ ਵਾਲੇ ਉੱਚ ਅਧਿਕਾਰੀਆਂ ਦੇ ਨਾਲ ਗੱਲ ਕਰਕੇ ਤੇ ਫੂਡ ਸਪਲਾਈ ਅਫਸਰਾਂ ਦੇ ਨਾਲ ਗੱਲ ਕਰਕੇ ਜਲਦੀ ਇਸ ਪੂਰੀ ਖਬਰ ਦਾ ਕਰੇਗਾ ਪਰਦਾ ਫਾਸ਼।